ਪਿਛਲੇ ਦਿਨੀ ਪੰਜਾਬ ਦੇ ਵਿੱਚ ਜੋ ਭਿਆਨਕ ਹੜ੍ਹ ਆਏ ਤੇ ਭਾਰੀ ਬਰਸਾਤਾਂ ਦੇ ਕਾਰਨ ਜਿੱਥੇ ਕਈ ਘਰ ਉੱਜੜ ਗਏ, ਅਜਿਹੀ ਤਬਾਹੀ ਦਾ ਮੰਜ਼ਰ ਪਹਿਲਾਂ ਕਦੇ ਵੀ ਕਿਸੇ ਨੇ ਪੰਜਾਬ 'ਚ ਨਹੀਂ ਸੀ ਦੇਖਿਆ। ਜਿੱਥੇ ਕਿ ਬਰਸਾਤਾਂ ਦੇ ਕਾਰਨ ਕਈ ਪਰਿਵਾਰਾਂ ਦੇ ਘਰ ਵੀ ਉੱਜੜ ਗਏ। ਉੱਧਰ ਜੇਕਰ ਗੱਲ ਕਰੀਏ ਇਸ ਗਰੀਬ ਪਰਿਵਾਰ ਦੀ, ਤਾਂ ਇਹ ਗਰੀਬ ਪਰਿਵਾਰ ਬਟਾਲਾ ਦੇ ਪਿੰਡ ਹਰਜੋ ਝੰਡੇ ਦਾ ਰਹਿਣ ਵਾਲਾ ਹੈ, ਜਿੱਥੇ ਕਿ ਪਰਿਵਾਰ ਦਾ ਇਕਲੌਤਾ ਪੁੱਤ ਕਮਾਉਣ ਵਾਲਾ ਸੀ ਤੇ ਉਹ ਵੀ ਹੁਣ ਸੱਟ ਲੱਗਣ ਦੇ ਕਾਰਨ ਮੰਜੇ ਤੇ ਪਿਆ ਹੋਇਆ ਹੈ, ਜਿਸ ਕਾਰਨ ਘਰ ਦੇ ਵਿੱਚ ਇਸ ਵੇਲੇ ਰੋਟੀ ਦੇ ਲਾਲੇ ਪਏ ਹੋਏ ਨੇ। ਉੱਪਰੋਂ ਬਰਸਾਤ ਕਾਰਨ ਇਹਨਾਂ ਦੇ ਘਰ ਦੀ ਛੱਤ ਪਹਿਲਾਂ ਹੀ ਡਿੱਗ ਗਈ ਸੀ, ਜਿਸ ਦੇ ਚੱਲਦਿਆਂ ਜੋ ਉਸ ਘਰ ਦਾ ਸਮਾਨ ਸੀ ਉਹ ਜ਼ਿਆਦਾਤਰ ਖਰਾਬ ਹੋ ਗਿਆ ਤੇ ਜਿਹੜਾ ਬਚਿਆ ਹੋਇਆ ਉਹ ਖੁੱਲੇ ਵਿੱਚ ਰਹਿਣ ਦੇ ਕਰਕੇ ਖਰਾਬ ਹੋ ਰਿਹਾ। ਪਰਿਵਾਰ ਦੇ ਵਿੱਚ ਬਜ਼ੁਰਗ ਮਾਤਾ ਨੇ ਗੁਰਮੀਤ ਕੌਰ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਵੇਲੇ ਘਰ ਦੇ ਹਾਲਾਤ ਇਹ ਨੇ ਕਿ ਰੋਟੀ ਦੇ ਵੀ ਲਾਲੇ ਪਏ ਹੋਏ ਨੇ। ਗੁਰਦੁਆਰਾ ਸਾਹਿਬ ਵਿੱਚੋਂ ਜਾ ਕੇ ਸੇਵਾ ਕਰਦੇ ਨੇ ਤੇ ਆਪਣੇ ਮੰਜੇ ਤੇ ਪਏ ਮੁੰਡੇ ਲਈ ਪ੍ਰਸ਼ਾਦਾ ਵੀ ਲਿਆਉਂਦੇ ਨੇ, ਕਿਉਂਕਿ ਇੱਕ ਉਹੀ ਸਹਾਰਾ ਹੈ ਉਹਨਾਂ ਕੋਲ, ਨਹੀਂ ਤਾਂ ਇਸ ਤੋਂ ਇਲਾਵਾ ਉਹਨਾਂ ਨੂੰ ਕਿਤੇ ਵੀ ਉਮੀਦ ਨਹੀਂ ਹੈ ਕਿ ਉਹਨਾਂ ਕੋਲ ਰੋਟੀ ਵੀ ਦੋ ਵਕਤ ਦੀ ਛੱਡੋ, ਇੱਕ ਵਕਤ ਦੀ ਵੀ ਖਾ ਹੋ ਪਾਵੇਗੀ। ਗਰੀਬ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਤੇ ਜਥੇਬੰਦੀਆਂ ਤੋਂ ਮਦਦ ਦੀ ਗੁਹਾਰ ਲਗਾਈ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਬਾਂਹ ਫੜੀ ਜਾਵੇ, ਤਾਂ ਜੋ ਉਹ ਆਪਣੀ ਜ਼ਿੰਦਗੀ ਦੇ ਵਿੱਚ ਪੈਰਾਂ ਤੇ ਕਮ ਸੇ ਕਮ ਖੜੇ ਤਾਂ ਹੋ ਸਕਣ, ਕਿਉਂਕਿ ਇਸ ਵੇਲੇ ਜੋ ਹਾਲਾਤ ਨੇ ਉਹ ਬਦ ਤੋਂ ਬੱਤਰ ਨੇ ਤੇ ਲਗਾਤਾਰ ਇਹ ਹਾਲਾਤ ਵਿਗੜਦੇ ਜਾ ਰਹੇ ਨੇ, ਜਿੱਥੇ ਕਿ ਘਰ ਦੇ ਵਿੱਚ ਰੋਜ਼ੀ ਰੋਟੀ ਤੱਕ ਨਹੀਂ ਹੈ, ਉਹ ਰੋਟੀ ਜਿਹਦੇ ਲਈ ਬੰਦਾ ਕਮਾਉਂਦਾ ਹੈ, ਪਰ ਇਸ ਵੇਲੇ ਘਰ ਦੇ ਵਿੱਚ ਰੋਟੀ ਜੋ ਕਿ ਦੋ ਟਾਈਮ ਦੀ ਛੱਡੋ, ਇੱਕ ਟਾਈਮ ਦੀ ਵੀ ਨਹੀਂ ਹੈ। ਗੁਰਦੁਆਰਾ ਸਾਹਿਬ 'ਚ ਜਾ ਕੇ ਇਹਨਾਂ ਵੱਲੋਂ ਪ੍ਰਸ਼ਾਦੇ ਛਕੇ ਜਾਂਦੇ ਨੇ, ਆਪਣੇ ਬੇਟੇ ਲਈ ਵੀ ਉੱਥੋਂ ਲੈ ਆਉਂਦੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਆਖਿਰ ਕਦੋਂ ਤੱਕ? ਇਸ ਤੋਂ ਬਾਅਦ ਉਹਨਾਂ ਨੇ ਗੁਹਾਰ ਲਗਾਈ ਹੈ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਬਾਂਹ ਫੜੀ ਜਾਵੇ।
ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਗੁਰਮੀਤ ਕੌਰ ਪੁੱਤਰ।
ਕਿਹੜਾ ਪਿੰਡ ਹੈ?
ਹਰਦੋ ਝੰਡੇ ਜੀ।
ਮਾਤਾ ਜੀ, ਕਿੱਦਾਂ ਇਹ ਘਰ ਡਿੱਗਿਆ ਤੁਹਾਡਾ, ਕੀ ਹਾਲਾਤ?
ਮੀਂਹ ਦੇ ਨਾਲ ਬਰਸਾਤਾਂ ਨਾਲ ਡਿੱਗ ਪਿਆ ਜੀ।
ਅੱਛਾ ਜੀ।
ਹਾਂਜੀ।
ਤੇ ਘਰ 'ਚ ਕੌਣ ਕੌਣ ਹੈ ਤੁਹਾਡੇ?
ਮੇਰਾ ਬੇਟਾ ਇੱਕ ਦਿਨ ਸੱਟ ਲੱਗੀ ਜੀ, ਉਹ ਕੰਮ ਨਹੀਂ ਕਰ ਸਕਦਾ, ਪੈਨਸ਼ਨ ਤੋਂ ਗੁਜ਼ਾਰਾ ਕਰਦੇ ਮਾੜਾ ਮੋਟਾ। ਹੂੰ।
ਫਿਰ ਤਰਪਾਲ ਦੇ ਵਿੱਚ ਗੁਜ਼ਾਰਾ ਕਰਦੇ ਹੋ?
ਤਰਪਾਲ ਦੇ ਵਿੱਚ ਗੁਜ਼ਾਰਾ ਕਰਦੇ, ਹਾਂਜੀ, ਤਰਪਾਲ ਪਾਈ ਉੱਤੇ, ਹਾਂਜੀ।
ਔਖਾ ਨਹੀਂ ਹੁੰਦਾ ਤਰਪਾਲ 'ਚ ਸੌਣਾ?
ਹੁੰਦਾ ਤੇ ਠੰਡ ਲੱਗਦੀ ਬਹੁਤ ਜ਼ਿਆਦਾ। ਹੂੰ।
ਤੇ ਕਿੱਦਾਂ ਗੁਜ਼ਾਰਾ ਕਰਦੇ ਹੋ?
ਫਿਰ ਟਾਈਮ ਪਾਸ ਤਾਂ ਕਰਨਾ ਪੈਣ ਡਿਆ, ਮਾੜਾ ਮੋਟਾ ਕਰੀ ਜਾਣ ਡਿਆ। ਠੰਡ ਲੱਗਦੀ ਹੁਣ ਤਾਂ ਬਸ ਹੋਰ ਠੰਡ ਆ ਜਾਣੀ ਕੱਲ੍ਹ ਨੂੰ।
ਜਿਹਦੇ ਨਾਲ ਧੁੰਦਾਂ ਆ ਰਹੀਆਂ?
ਧੁੰਦਾਂ ਆ ਰਹੀਆਂ, ਹਾਂਜੀ ਹਾਂਜੀ, ਫਿਰ ਜ਼ਿਆਦਾ ਮੁਸ਼ਕਲ ਹੋ ਜਾਣਾ। ਹੂੰ।
ਤੇ ਮਾਤਾ, ਜਦੋਂ ਬਾਰਿਸ਼ ਆ ਜਾਂਦੀ ਫਿਰ ਉਦੋਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ?
ਇੱਦਾਂ ਹੀ ਡ- ਤਰਪਾਲ ਥੱਲੇ ਰਹੀ ਜਾ। ਹੂੰ।
ਰੋਟੀ ਪਾਣੀ?
ਰੋਟੀ ਪਾਣੀ ਮਾੜਾ ਮੋਟਾ ਚੱਲਣ ਡਿਆ।
ਤੇ ਕਮਾਉਣ ਵਾਲਾ ਕੌਣ ਹੈ ਘਰ 'ਚ?
ਕਮਾਉਣ ਵਾਲਾ ਕੋਈ ਵੀ ਨਹੀਂ, ਪੈਨਸ਼ਨ ਤੋਂ ਗੁਜ਼ਾਰਾ ਕਰਨ ਡੇ ਮਾੜਾ ਮੋਟਾ। ਉਹ ਸੱਟ ਲੱਗੀ ਬੇਟੇ ਮੇਰੇ ਨੂੰ, ਕੰਮ ਨਹੀਂ ਕਰ ਸਕਦਾ।
ਤੇ ਪੈਨਸ਼ਨ ਨਾਲ ਕਿੰਨਾ ਕੁ ਗੁਜ਼ਾਰਾ ਕਰ ਲਓਗੇ?
ਤੇ ਛੱਤ ਥੋੜ੍ਹਾ ਬਣਨੀ।
ਛੱਤ ਤੇ ਬਣੀ ਨਹੀਂ।
ਹਾਂਜੀ ਹਾਂਜੀ। ਰੋਟੀ ਪਾਣੀ ਮਾੜਾ ਮੋਟਾ ਚੱਲਦਾ ਜੀ।
ਫਿਰ ਇਹ ਛੱਤ ਕਿੱਦਾਂ ਪਾਓਗੇ ਤੁਹਾਡੀ?
ਤੁਸੀਂ ਮਦਦ ਕਰਕੇ ਦਿਓ ਸਾਡੀ।
ਕੀ ਕਹਿਣਾ ਚਾਹੁੰਦੇ ਪੰਜਾਬੀ ਵੀਰ, ਕਿਉਂਕਿ ਬਹੁਤ ਜ਼ਿਆਦਾ ਗਰਮੀ ਵੀਰ ਵੀ ਹੈਗੇ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਾਂਜੀ ਹਾਂਜੀ। ਤੇ ਸਾਡੀ ਮਦਦ ਕਰੀ, ਹੈਲਪ ਕੀਤੀ ਜਾਵੇ ਸਾਡੀ, ਛੱਤ ਪਵਾ ਦੇਣਾ ਸਾਡਾ, ਘਰ ਬਣਾ ਦੇ ਮਾੜਾ ਮੋਟਾ।
ਕਮਾਉਣ ਵਾਲਾ ਕੋਈ ਨਹੀਂ?
ਨਹੀਂ।
ਪੈਨਸ਼ਨ ਕਿੰਨੀ ਮਿਲਦੀ?
ਪੰਦਰਾਂ ਸੌ ਰੁਪਈਆ ਮਿਲਦਾ।
ਮੈਂ ਕਿਹਾ ਪੰਦਰਾਂ ਸੌ ਨਾਲ ਘਰ ਕਿਸ ਤਰ੍ਹਾਂ ਚੱਲਣਾ?
ਕੋਈ ਤਾਂ ਤੁਹਾਨੂੰ ਪਤਾ ਹੀ ਫਿਰ।
ਦਵਾਈਆਂ ਵੀ।
ਬਿਮਾਰ ਕਿੱਦ ਕਿੰਨੇ ਦਿਨ ਹੋ ਗਏ ਠੀਕ ਨਹੀਂ ਹੈਗੀ, ਦਵਾਈ ਪੈਸੇ ਨਹੀਂ, ਹੁਣ ਦਵਾਈ ਨਹੀਂ ਲਿਆਂਦੀ।
ਤੇ
ਹੂੰ।
ਆਪਣਾ ਮੋਬਾਈਲ ਨੰਬਰ ਬੋਲੋ ਬੇਟਾ।
ਨੱਬੇ ਪੰਜ ਸੌ ਸੱਠ ਇਕਹੱਤਰ ਤਿੰਨ ਅਠੱਤੀ।
ਹਾਂਜੀ ਮਾਤਾ ਜੀ, ਕਿੱਦਾਂ ਫਿਰ ਭਾਈ ਥੱਲੇ ਕਰੇ
ਗੁਰਦੁਆਰਾ ਸਾਹਿਬ ਜਾਈਦਾ, ਉੱਥੋਂ ਸੇਵਾ।
ਤੇ ਰੋਟੀ ਪਾਣੀ ਕਿਸ ਤਰ੍ਹਾਂ ਲਾਗੇ ਗੁਰਦੁਆਰਾ?
ਗੁਰਦੁਆਰਾ ਸਾਹਿਬ ਜਾਈਦਾ, ਉੱਥੇ ਸੇਵਾ ਕਰਕੇ ਤੇ ਫੁਲਕੇ ਲਿਆਈਦੇ, ਸਬਜ਼ੀ ਲਿਆਈਦੀ, ਖਾ ਲਈ।
ਗੁਰੂ ਘਰ ਦਾ ਆਸਰਾ ਤਾਂ ਹੈ ਹੀ ਹੈ ਨਾ।
ਹਾਂ ਹਾਂਜੀ ਹਾਂਜੀ ਹੈਗਾ ਜੀ, ਹਾਂਜੀ।
ਚਲੋ ਰੋਟੀ ਪਾਣੀ ਤੇ ਚੱਲਦਾ ਉੱਥੋਂ, ਪਰ ਛੱਤ ਨਹੀਂ ਪੈਂਦੀ।
ਚੱਲਦਾ, ਹਾਂ ਹਾਂ। ਛੱਤ ਨਹੀਂ, ਛੱਤ ਤੇ ਕਿੱਥੋਂ ਪੈਣੀ, ਪੈਸਾ ਨਾ ਕੋਈ। ਹੂੰ।
ਤੇ ਸਮਾਜ ਸੇਵਕਾਂ ਨੂੰ ਗੁਹਾਰ ਲਾਈ ਆਪਣੀ ਤੁਸੀਂ?
ਲਾਈ ਤੇ ਹੈਗੀ ਦੋ ਤਿੰਨ ਵਾਰੀ ਫੋਨ, ਪਰ ਚੁੱਕ ਲੈਂਦੇ, ਮੁੜ ਕਹਿੰਦੇ ਗਲਤ ਨੰਬਰ ਆ।
ਤੇ ਹੁਣ ਕਿਸੇ ਨੇ ਬਾਂਹ ਫੜੀ ਤੁਹਾਡੀ?
ਨਹੀਂ, ਕਿਸੇ ਨੇ ਨਹੀਂ ਫੜੀ। ਹੂੰ।